ਜੈ ਸ਼ੰਕਰ, ਜੈ ਨਾਗ ਦੇਵਤਾ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਭਾਜੀ, ਇਹ ਕਿਹੜਾ ਰੈਸਟੋਰੈਂਟ ਆ? ਇਹ ਬਾਹਵੀ ਵਾਲੀ ਚੁੰਗੀ ਦੇ ਲਾਗੇ। ਇਹ ਰਾਤ ਕਿੰਨੇ ਦਾ ਟਾਈਮ ਹੋਣਾ? 11-12 ਵਜੇ ਹੋਣੇ ਆ। ਤੇ ਦੋਸਤੋ, ਅਕਸਰ ਹੀ ਹੁਣ ਮੈਨੂੰ ਸ਼ਹਿਰ ਵਾਲੇ ਮਿਹਣੇ ਤਾਨੇ ਮਾਰਨ ਡਏ ਪਏ ਆ ਕਿ ਭਾਜੀ ਤੁਹਾਡੀ ਸਰਵਿਸ ਸੀ 24 ਘੰਟੇ। ਵੀਰ ਜੀ, 24 ਘੰਟੇ ਸਰਵਿਸ ਦਿੱਤੀ ਆ 20-22 ਸਾਲ, ਹੁਣ ਸਰਵਿਸ ਹੋ ਗਈ ਆ 12 ਘੰਟੇ। ਠੀਕ ਆ ਜੀ, ਕਿਉਂਕਿ ਜਦੋਂ ਸਾਨੂੰ ਤੰਗੀ ਪੈਂਦੀ ਆ ਨਾ ਸਰਦਾਰ ਜੀ, ਉਹ ਵੇਲੇ ਸਾਡੀ ਲੋਕ ਬਾਂਹ ਨਹੀਂ ਫੜਦੇ। ਮੈਂ ਤਿੰਨ ਮੋਟਰਸਾਈਕਲ ਖੋਹ ਲਏ ਆ 3 ਸਾਲਾਂ 'ਚ, ਕੋਈ ਬੰਦਾ ਮੇਰੇ ਹੱਕ ਲਈ ਨਹੀਂ ਖਲੋਤਾ ਕਿ ਭਾਜੀ ਰਾਤ 1 ਵਜੇ, 2 ਵਜੇ ਜਾ ਕੇ ਸੱਪ ਫੜਦੇ ਆ, ਲੋਕਾਂ ਦੇ ਬੱਚੇ ਸੇਵ ਕਰਦੇ ਆ। ਮੈਂ 2:30 ਵਜੇ ਅੰਮ੍ਰਿਤਸਰ ਇਕੱਲਾ, 2 ਵਜੇ ਮੈਂ ਛੱਡਿਆ ਹੀ ਕੋਈ ਨਹੀਂ। ਜਿੱਦਣ ਮੇਰੇ ਕੋਲ ਆਹ ਮੋਟਰਸਾਈਕਲ ਖੋਹਿਆ ਨਾ ਹੁਣ 3 ਮਹੀਨੇ ਪਹਿਲੋਂ, ਮੇਰੀ ਜਾਨ, ਮੈਂ 8:30 ਵਜੇ ਝਬਾਲ ਗਿਆ ਇੱਥੋਂ ਰਾਤ ਦੇ। ਉਹੋ ਹੀ ਬੰਦਾ ਵਾ ਜਿਹੜਾ ਰਾਤ 8, 8:30, 9, 10 ਵਜੇ ਆਪਣੇ ਸ਼ਹਿਰ ਦਾ ਕੰਮ ਬੰਦ ਕਰਤਾ। ਭਾਊ ਪੱਟੀ ਸ਼ਹਿਰ ਵਾਲੇ ਮੇਰੇ ਹੱਥ ਜੋੜ ਕੇ ਬੇਨਤੀ ਆ ਕਿ ਜਿਹਨੂੰ ਲੋੜ ਆ ਘਰੋਂ ਖੜੇ ਤੇ ਘਰੇ ਹੀ ਛੱਡ ਕੇ ਜਾਏ। ਕੋਈ ਸੰਦ ਨਹੀਂ ਹੈਗਾ, ਮੇਰੇ ਨਾਲ ਤੁਰ ਕੇ ਆ ਜੇ, ਮੈਂ ਤੁਰ ਕੇ ਨਾਲ ਜਾਣ ਨੂੰ ਵੀ ਤਿਆਰ ਆ। ਕੋਈ ਗੱਡੀ ਗੁੱਡੀ ਦੀ ਜ਼ਰੂਰਤ ਨਹੀਂ ਹੈਗੀ। ਭਾਈ ਤੁਸੀਂ ਸਿੱਧਾ ਸ਼ਾਟ ਕਰਿਓ। ਹੁਣ ਤੁਹਾਨੂੰ ਵਿਖਾਉਂਦੇ ਆ ਵੀ ਸੱਪ ਕਿਹੜਾ ਵਾ।
ਇਧਰ ਆਈ ਜੇ, ਆ ਲੋ।
ਫੜੀਏ ਆ, ਫੜੋ ਫੋਨ, ਦੋਵੇਂ ਫੜ ਲਿਓ। ਦੋਸਤੋ, ਇੱਕ ਸੱਪ ਫੜੀਏ ਨਾ, ਇੱਕ ਟਾਈਮ ਰਾਤ ਦਾ। ਜੈ ਮਹਾਦੇਵ ਮੇਰੇ ਸ਼ੰਕਰ ਬਾਬਾ। ਤੇ ਦਿਖਾਉਂਦੇ ਆ ਤੁਹਾਨੂੰ ਕਿਹੜਾ ਸੱਪ ਆ, ਪਰ ਵੀਡੀਓ ਵੇਖ ਕੇ ਆਪ ਸੱਪ ਫੜਨ ਦੀ ਕੋਸ਼ਿਸ਼ ਨਾ ਕਰਿਆ ਕਰੋ। ਲੋਕੀ ਮੈਨੂੰ ਅਕਸਰ ਕਹਿੰਦੇ ਤੇਰੇ ਵੀਡੀਓ ਦਾ ਸਿਰ ਮੂੰਹ ਨਹੀਂ ਹੁੰਦਾ। ਅੱਜ ਮੈਨੂੰ ਕੈਮਰਾਮੈਨ ਸਾਹਿਬ ਬਹੁਤ ਹੀ ਦਾਦੂ ਬੰਦੇ ਮਿਲਦੇ ਪਏ ਆ। ਜੈ ਮਹਾਦੇਵ, ਮਹਾਦੇਵ, ਮਹਾਦੇਵ। ਦੋਸਤੋ, ਬਿਲਕੁਲ spectacle cobra. ਜੈ ਮਹਾਦੇਵ। ਤੇ ਸਟਾਈਲ ਦੀ ਕਾਪੀ ਨਹੀਂ ਮਾਰਨੀ। ਸੱਪ ਤੋਂ ਤਾਂ ਨਹੀਂ ਮੈਂ ਡਰਦਾ। ਮੈਂ ਰਾਤ ਹਨੇਰੇ ਸਵੇਰੇ ਮੋਟਰਸਾਈਕਲ ਖੋਹਣ ਤੋਂ ਜ਼ਰੂਰ ਸਰਦਾਰ ਜੀ ਹੁਣ ਡਰਦਾ ਜੇ, ਕਿਉਂਕਿ ਜ਼ਿੰਦਗੀ 'ਚ ਵਾਕਿਆ ਤਿੰਨ ਚਾਰ ਹੋ ਚੁੱਕੇ ਆ। ਤੇ ਇੰਸਟਾ ਦੀ ਆਈਡੀ ਹੈਗੀ ਜੇ ਮੇਰੀ ਪੰਜਾਬੀ ਸੱਪਾਂ ਵਾਲਾ। ਭਾਜੀ ਪਰਾਂ ਜੋ ਥੋੜਾ ਜਿਹਾ। ਹੁਣ ਦਿੰਦੇ ਆ ਤੁਹਾਨੂੰ ਇਹ ਸੱਪ ਦੇ ਬਾਰੇ ਜਾਣਕਾਰੀ। ਸਰ ਜੀ, 40 ਮਿੰਟ 'ਚ ਬੰਦੇ ਨੂੰ ਮਾਰਨ ਦਾ ਦਮ ਰੱਖਦਾ ਜੀ। ਜਿੰਨਾ ਖੂਬਸੂਰਤ ਹੈ ਨਾ, ਓਨਾ ਹੀ ਇਹ ਖਤਰਨਾਕ ਆ। ਇਹ ਮਰਦਾ ਮਰ ਜੂਗਾ, ਪਰ ਡਰਨ ਡੁਰਨ ਵਾਲਾ ਹਿਸਾਬ ਕਿਤਾਬ ਨਹੀਂ ਇਹਦੀ ਕਿਤਾਬ 'ਚ ਹੈਗਾ ਕਿ ਮੈਂ ਡਰ ਜੂਗਾ। ਬੜੇ ਜ਼ੋਰ ਦੀ ਫੁੰਕਾਰੇ, ਹਮੇਸ਼ਾ ਆਪਣੇ ਸਾਈਜ਼ ਵਧਾ ਕੇ ਕੋਸ਼ਿਸ਼ ਕਰਦਾ ਪਿਆ। ਵੇਖੋ, ਆਹ ਵੇਖੋ, ਮੂੰਹ ਡਰਦਾ ਪਿਆ। ਤੇ ਦੋਸਤੋ, ਕੰਮ ਸਾਡੇ ਵੀ ਜ਼ਿੰਦਗੀ ਮੌਤ ਵਾਲੇ ਆ, ਪਰ ਸਰਵਿਸ 12 ਘੰਟੇ ਕੋਈ ਨਹੀਂ ਜੇ। ਸਰਵਿਸ ਹੁਣ 12 ਘੰਟੇ ਜੇ, 24 ਘੰਟੇ ਕੋਈ ਨਹੀਂ ਜੇ ਹੈਗੀ। ਭਾਜੀ, ਸ਼ਹਿਰ ਵਾਲੇ ਮੀਹਣੇ ਤਾਨੇ ਮਾਰਨ ਲੱਗ ਪਏ। ਮੈਂ ਦੋ ਤਿੰਨਾਂ ਨੂੰ ਕਿਹਾ ਵੀ ਮੈਨੂੰ ਘਰੋਂ ਫੜੋ ਤੇ ਮੈਨੂੰ ਘਰੋਂ ਛੱਡ ਦਿਓ, ਤੇ ਮੇਰੇ ਸ਼ਹਿਰ ਹੀ ਮੈਨੂੰ ਤਾਨੇ ਮੀਹਣੇ ਮਾਰਨ ਡਏ ਪਏ ਵੀ ਭਾਈ ਤੁਸੀਂ ਬੜਾ ਵੀਡੀਓ 'ਚ ਕਹਿੰਦੇ 24 ਘੰਟੇ ਸਰਵਿਸ। ਦੋਸਤੋ, ਮੈਂ 24 ਘੰਟੇ ਕੀ, ਮੈਂ ਤਾਂ 48 ਘੰਟੇ ਸਰਵਿਸ ਦੇਣ ਨੂੰ ਵੀ ਤਿਆਰ ਸੀ, ਪਰ ਲੋੜ ਵੇਲੇ ਮੇਰੇ ਨਾਲ ਵੀ ਕੋਈ ਖੜੋ ਨਾ। ਜੇ ਕਦੀ ਕਿਸੇ ਨੇ ਮੈਨੂੰ ਮੰਦਰ ਦੀ ਉਗਰਾਹੀ ਕਰਦੇ ਵੇਖਿਆ ਤਾਂ ਮੈਨੂੰ ਦੱਸੋ। ਮੈਂ ਕਦੀ ਕਿਸੇ ਨੂੰ ਵੰਗਾਰ ਪਾਈ ਆ ਤੇ ਮੈਨੂੰ ਦੱਸੋ। ਜੇ ਮੈਂ ਲੋੜ ਵੇਲੇ ਪੂਰੇ ਜ਼ਿਲ੍ਹੇ ਲਈ ਖਲੋਤਾ, ਤੇ ਜੇ ਐਮਰਜੈਂਸੀ ਮੇਰੇ ਲਈ ਹੋਈ ਆ ਤੇ ਮੇਰੇ ਲਈ ਵੀ ਕੋਈ ਖਲੋਏ ਨਾ ਬੰਦਾ ਪੰਜਾਬ ਦਾ, ਕੋਈ ਕਲਾਕਾਰ, ਕੋਈ ਫਿਲਮੀ ਐਕਟਰ, ਕੋਈ ਬੰਦਾ ਤਾਂ ਖਲੋਣ। ਮੇਰੇ ਲਈ ਕੋਈ ਨਹੀਂ ਖਲੋਂਦਾ। ਮੈਨੂੰ ਮੇਰੀ ਉਦੋਂ ਹੀ ਯਾਦ ਆਉਂਦੀ ਆ ਜਦੋਂ ਸੱਪ ਨਿਕਲਦਾ ਵਾ। ਤੇ ਫਿਰ ਦੋਸਤੋ, ਜਦੋਂ ਸੱਪ ਨਿਕਲਦਾ, ਫਿਰ ਬਾਬੇ ਸੱਪਾਂ ਵਾਲੇ ਨੇ ਵੀ ਭਾਰਾਂ ਤੇ ਪੈਣਾ ਜੀ। ਬਾਕੀ ਸਰ ਜੀ, ਕਿੱਦਾਂ ਦਾ ਲੱਗਾ ਸੱਪ? ਜਿਹੜਾ ਅੱਗੇ ਫੜਿਆ ਸੀ, ਉਹ ਤਾਂ ਬਸ ਉਹ ਵੀ ਕਲਪ ਕੇ ਕੱਢਿਆ ਸੀ, ਪੁਲੀ ਦੇ ਥੱਲੇ ਸੀ। ਤੇ ਦੋਸਤੋ, ਆਪ ਇਹ ਚੀਜ਼ਾਂ ਨੂੰ ਫੜਨ ਦੀ ਕੋਸ਼ਿਸ਼ ਨਾ ਕਰਿਆ ਕਰੋ, ਕਿਉਂਕਿ ਇਹ ਜਿੰਨੀਆਂ ਬਿਊਟੀਫੁਲ ਚੀਜ਼ਾਂ ਨੇ, ਓਨੀਆਂ ਖਤਰਨਾਕ ਆ। ਭਾਈ, 3-4 ਦਿਨ ਹੋ ਗਏ ਆ, ਆਪਣੇ ਲਾਗੇ ਪਿੰਡ ਪੈਂਦਾ ਇੱਥੇ ਦਦੇਹਰ ਸਾਹਿਬ, ਚਰ ਵੱਢਣ ਡਿਆ ਮੁੰਡਾ, ਇਹਦੇ ਨਾਲ ਦੀ ਸੱਪ ਨੇ ਹੱਥ ਤੇ ਦੰਦੀ ਵੱਢੀ। 20 ਸਾਲ ਦਾ ਬੱਚਾ 20 ਮਿੰਟਾਂ ਦੇ ਵਿੱਚ ਐਕਸਪਾਇਰ ਹੋ ਗਿਆ। ਬੜਾ ਮਨ ਨੂੰ ਦੁੱਖ ਲੱਗਾ, ਉਹ ਵੀ ਸੱਪ ਮੈਂ ਫੜਿਆ। ਦੋਸਤੋ, ਨੰਬਰ ਹੈਗਾ ਜੇ, ਆਹ ਡੱਬਾ ਸਿੱਧਾ ਕਰਿਓ। ਦੋਸਤੋ, ਸਕਰੀਨ ਤੇ ਨੰਬਰ ਹੈਗਾ ਜੀ 9592996335। ਜਿਹੜੇ ਪੰਜਾਬੀ ਕਲਾਕਾਰ ਆ ਨਾ, ਉਹ ਵੀ ਹਮੇਸ਼ਾ ਮਾੜੇ ਬੰਦੇ ਦੀ ਸਪੋਰਟ ਕਰਦੇ ਆ, ਉਹ ਟੈਲੈਂਟ ਵਾਲੇ ਬੰਦੇ ਦੀ ਵੀ ਸਪੋਰਟ ਕਰਿਆ ਕਰੋ। ਜਿਹੜਾ ਨੈਟ ਤੇ ਪੁੱਠੀਆਂ ਸਿੱਧੀਆਂ ਵੀਡੀਓ ਪਾਉਂਦਾ, ਉਹਨੂੰ ਚੁੱਕ ਕੇ ਕਿੱਥੋਂ ਦੇ ਕਿੱਥੇ ਲੋਕ ਪਹੁੰਚਾ ਦਿੰਦੇ ਆ। ਕਿਹੜੇ ਲੋਕਾਂ ਨੂੰ ਟੈਲੈਂਟ ਵਿਖਾਈਏ? ਉਹ ਲੋਕਾਂ ਨੂੰ ਜਿਹੜੇ ਸਾਡੇ ਟੈਲੈਂਟ ਦੀ ਕਦਰ ਨਹੀਂ ਕਰਦੇ। ਮੇਰੀ ਜਾਨ, ਇਹਦੇ ਤੇ ਨਾ ਹਕੀਮ, ਨਾ ਵੈਦ, ਨਾ ਜੋਗੀ, ਨਾ ਮਣਕਾ, ਨਾ ਨਾਜਾ 200 ਸਾਡੇ ਵਰਗੇ ਬੰਦੇ ਨੂੰ 40 ਕੁ ਮਿੰਟ ਦਾ ਟਾਈਮ ਦਿੰਦਾ, ਜਿਹਦਾ ਆਮ ਬੰਦੇ ਦਾ ਹਿਸਾਬ ਤੁਸੀਂ ਲਾ ਲਓ ਵੀ ਕਿੰਨਾ ਕੁ ਟਾਈਮ ਦਊਗਾ। ਇਸ ਕਰਕੇ ਇਹ ਸੱਪ ਲੜੇ ਦੇ ਸਿਰਫ ਔਰ ਸਿਰਫ ਤੁਹਾਨੂੰ ਇੱਕ ਡਾਕਟਰ ਤੋਂ ਇੰਜੈਕਸ਼ਨ ਬਚਾ ਸਕਦੇ ਆ ਸਰਦਾਰ ਜੀ। ਉਹ ਸੱਪ ਵੇਖਿਆ ਨਾ ਮੈਂ ਕਿੱਦਾਂ ਫੜ ਕੇ ਬਤੂਹੀ ਚ ਪਾ ਲਿਆ, ਹੈਗਾ ਤਾਂ ਉਹ ਵੀ ਸੱਪ ਹੀ। ਇਹ ਫੌਜੀਆਂ ਦੀ LMG ਦਾ ਕਾਰਤੂਸ ਆ, ਉਹ ਜਿਹੜਾ ਐਡਾ ਲੰਮਾ ਹੁੰਦਾ ਵੀ ਬਸ ਬੰਦਾ ਗਿਆ। ਇਹ ਬੜਾ ਖਤਰਨਾਕ ਸੱਪ ਆ ਤੇ ਹੁਣ ਤੁਹਾਨੂੰ ਵਿਖਾਉਂਦਾ ਇਹਦੀ ਫਰੰਟ। ਇਹ ਸ਼ੰਕਰ ਜੀ ਦੇ ਗਲੇ ਦੇ ਵਿੱਚ ਹੁੰਦਾ, ਬੜਾ ਗੁਸੈਲ ਸੱਪ ਆ। ਉਹਨੇ ਬਾਈਟ ਕੀਤੀ ਆ।
ਹਾਂਜੀ, ਹਾਂਜੀ।
ਤੇ ਦੋਸਤੋ, ਇਹ ਚੀਜ਼ਾਂ ਨਾਲ ਆਪ ਪੰਗੇ ਪੁੰਗੇ ਨਾ ਲਿਆ ਕਰੋ। ਜ਼ਿਆਦਾ ਤੋਂ ਜ਼ਿਆਦਾ ਤੁਸੀਂ ਕੀ ਕਰਦੇ, ਡੰਡੇ ਨਾਲ ਫੜ ਕੇ ਤੁਸੀਂ ਬਾਹਰ ਕੱਢ ਦੇਣੇ ਤੇ ਕਿੱਥੇ ਕੱਢ ਦੇਣੇ ਸੀ? ਘੁੰਮ ਫਿਰ ਕੇ ਤੇ ਇਹਨੇ ਇੱਥੇ ਆਉਣਾ ਸੀ। ਅਸਲ ਦੇ ਵਿੱਚ ਇਹ ਤੁਹਾਡਾ ਕੋਈ ਪੁਰਾਣਾ ਗਾਹਕ ਆ ਰੈਸਟੋਰੈਂਟ ਦਾ, ਇਹਨੂੰ ਕੋਈ ਤੁਹਾਡੀ ਡਿਸ਼ ਬਹੁਤੀ ਪਸੰਦ ਆ ਗਈ ਆ ਤੇ ਇਹ ਡਿਸ਼ ਖਾਣ ਆ ਗਿਆ ਤੁਹਾਡੇ ਕੋਲ ਦੁਬਾਰਾ। ਮਾਇੰਡ ਨਾ ਕਰੋ, ਇੰਨੇ ਦਾ ਹਾਸਾ ਮਜ਼ਾਕ ਚੱਲਦਾ ਹੀ ਆ। ਬਾਕੀ ਦੋਸਤੋ, ਕੰਮ ਸਾਡਾ ਜ਼ਿੰਦਗੀ ਮੌਤ ਵਾਲਾ ਵਾ, ਤਾਂ ਹੱਸੀਆਂ ਖੇਡੀਆਂ ਸਾਡੀਆਂ 24 ਘੰਟੇ ਰਹਿੰਦੀਆਂ ਵਾ। ਬਾਕੀ ਇਹ ਗੱਲ ਪੱਕੀ ਆ, ਸਰਵਿਸ 12 ਘੰਟੇ ਆ, 24 ਘੰਟੇ ਕੋਈ ਨਹੀਂ। ਜਿਹਨੂੰ ਲੋੜ ਆ ਵੀਰ, ਇਸ ਵੇਲੇ ਘਰੋਂ ਖੜੋ ਤੇ ਘਰੇ ਛੱਡ ਦਿਓ। ਜਿਹੜਾ ਘਰੋਂ ਖੜੂਗਾ, ਉਹਨੂੰ ਕੰਮ ਕਰ ਦਿਆਂਗੇ, ਜਿਹੜਾ ਨਹੀਂ ਖੜੂਗਾ, ਉਹ ਆਪਣੇ ਵੱਲੋਂ ਫਿਰ ਉਹਨੂੰ ਜੈ ਸ਼ੰਕਰ ਦੀ ਆ। ਤੇ ਹੁਣ ਤੁਹਾਨੂੰ ਵਿਖਾਉਂਦੇ ਆ ਸੱਪ ਪਾਉਣ ਦਾ ਇੱਕ ਆਪਣਾ ਹੀ ਸਟਾਈਲ। ਕੈਮਰਾਮੈਨ ਸਾਹਿਬ, ਜਰਾ ਮਾਰ ਕੇ ਫਨ ਫੁੰਨ ਵਿਖਾਇਓ ਇਹਦੀ। ਬਿਲਕੁਲ ਅੱਖਾਂ ਦੇ ਵਿੱਚ ਅੱਖਾਂ ਪਈਆਂ। ਉਹ ਮੇਰੇ ਵੱਲ ਗੱਡ ਕੇ ਅੱਖਾਂ ਨਾਲ ਵੇਖਣ ਡਿਆ ਤੇ ਮੈਂ ਉਹਦੇ ਵੱਲ ਵੇਖਣ ਡਿਆ। ਜੈ ਮਹਾਦੇਵ, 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 ਮਹਾਦੇਵ। ਓਏ ਹੋਏ ਹੋਏ। ਸਰ, ਕਿੰਨਾ ਖੂਬਸੂਰਤ ਚੀਜ਼ ਹੈ, ਪਰ ਜਿੰਨੀ ਇਹ ਖੂਬਸੂਰਤ ਹੈ ਨਾ ਦੋਸਤੋ, ਉਨੀ ਖਤਰਨਾਕ ਤੇ ਉਨੀ ਘਾਤਕ ਆ। ਬਾਕੀ patti ਵਾਲੇ ਮੀਨੇ।